ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਹੋ ਗਏ ਤਾਇਆ ਸਪਰੇਅ ਕੀਤੀ ਨੂੰ?
ਸਪਰੇਅ ਤਾਂ ਕੱਲ੍ਹ ਹੀ ਕੀਤੀ ਹੈ ਜੀ, ਪਰ ਮੂੰਗੀ ਤੇਈ ਤਰੀਕ ਨੂੰ ਬੀਜੀ ਸੀ, ਜਿਹਨੂੰ ਅੱਜ ਸੱਤਰ ਦਿਨ ਹੋ ਗਏ ਨੇ ਮੂੰਗੀ ਬੀਜੀ ਨੂੰ।
ਅੱਛਾ ਜੀ। ਠੀਕ ਹੈ ਜੀ। ਤਾਂ ਐਡੀ ਜਲਦੀ ਸਪਰੇਅ ਕੱਲ ਕਰਕੇ ਵੱਢਣ ਕਿਉਂ ਲੱਗੇ ਅੱਜ?
ਤੇ ਵੱਢਣ ਰੋ ਰੱਬ ਤੋਂ ਡਰ ਆਉਂਦਾ ਪਿਆ ਵੀ ਮੀਂਹ ਨਾ ਉੱਤੋਂ ਹੋਰ ਪੈ ਜਾਏ ਤੇ ਫਿਰ ਬੜਾ ਮੁਸ਼ਕਲ ਹੋ ਜਾਏਗੀ ਹੈਂ, ਇਸ ਕਰਕੇ ਤਾਂ ਹੀ ਚਿੱਕੜ ਖੋਬੇ ਦੇ ਵਿੱਚ ਵੱਢਣ ਲੱਗੇ ਆ।
ਅੱਛਾ ਜੀ। ਮਨ ਖੁਸ਼ ਪੂਰਾ?
ਹਾਂ, ਮਨ ਪੂਰਾ ਖੁਸ਼ ਹੈ। ਝਾੜ ਵੇਖੋ ਹੁਣ ਕਿਵੇਂ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਝਾੜ ਨਿਕਲਦਾ। ਇਹ ਛੇ ਸੌ ਅਠਾਹਠ ਕਿਸਮ ਅਸੀਂ ਬੀਜੀ ਏ ਤੇ ਸੱਤਰਾਂ ਦਿਨਾਂ ਦੀ ਪੂਰੀ ਵੱਢਣ ਲੱਗੇ ਆ ਤੇ ਖਾਦ ਇਹਨੂੰ ਦੋ ਕੁ ਬੋਰੀਆਂ ਪਾਈਆਂ ਨੇ ਛੀਆਂ ਕਿੱਲਿਆਂ ਨੂੰ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਹਾਂ, ਮੂੰਗੀ ਬਹੁਤ ਵਧੀਆ ਫਸਲ ਹੈ, ਪਰ ਜਿਹਨੇ ਬੀਜਣੀ ਉਹ ਧਿਆਨ ਨਾਲ ਬੀਜੇ। ਰੱਬ ਤੋਂ ਡਰ ਕੇ ਰਹਿਣਾ ਚਾਹੀਦਾ ਵੀ ਜੇ ਰੱਬ ਆ ਗਿਆ ਤੇ ਫਿਰ ਕੰਮ ਮੁਸ਼ਕਲ ਹੋ ਜਾਏਗਾ, ਫਿਰ ਤਾਂ ਇਹ ਮਸ਼ੀਨ ਵਾਲੇ ਲੈ ਜਾਂਦੇ ਨੇ ਜਿਹੜੀ ਵਾਢੀ ਵੁੱਢੀ ਹੈ। ਹਾਂਜੀ,
ਲਓ ਜੀ, ਉਹ ਮਸ਼ੀਨ ਚੱਲੀ ਜਾਂਦੀ ਏ।
ਆਹ ਸਾਡੇ ਨਗਰ ਦੇ ਜਿਹੜੇ ਸਿੰਘ ਨੇ ਉਹ ਆਏ ਨੇ ਵੀ ਵੇਹਣੇ ਮਸ਼ੀਨ ਚੱਲਦੀ ਕਿ ਨਹੀਂ ਚੱਲਦੀ।
ਕਿਵੇਂ ਤਾਇਆ, ਮਸ਼ੀਨ ਚੱਲਦੀ ਓਕੇ
ਨਗਰ ਕਾ ਵਾਲੇ ਭਰਾ ਆਏ ਨੇ ਨਗਰ।
ਓਕੇ ਓਕੇ ਓਕੇ, ਬਹੁਤ ਵਧੀਆ।
ਹੈ? ਠੀਕ ਹੈ। ਹੁਣ ਪਾਰਟੀ ਸ਼ਾਮ ਨੂੰ ਕਰੇਗਾ ਤਾਇਆ?
ਉਧਰ ਉਹ ਦਾਣੇ ਕੱਢਦੇ, ਉਧਰ ਦਾਣੇ ਨਿਕਲਦੇ ਵਿਖਾ, ਉਧਰ ਦਾਣੇ ਨਿਕਲਦੇ
ਦਾਣੇ ਤਾਂ ਨਿਕਲੀ ਜਾਂਦੇ ਆ। ਤੇ ਸ਼ਾਮ ਨੂੰ ਪਾਰਟੀ ਫਿਰ ਕਿੱਧਰ ਅੱਜ?
ਤਾਇਲੇ।
ਤਾਇਆ ਲੈ।
ਕੋਈ ਗੱਲ ਨਹੀਂ, ਪਾਰਟੀ ਕਰਦੇ ਹਾਂ, ਕੋਈ ਚੱਕਰ ਨਹੀਂ। ਹੁਣ ਬਰਫੀ ਖਵਾਤੀ, ਵੇਸਣ ਖਵਾ ਦਿੱਤਾ ਹੈ, ਉਸ ਤੋਂ ਬਾਅਦ ਸ਼ਾਮ ਨੂੰ।
ਠੀਕ ਹੈ ਤਾਇਆ।
ਠੀਕ ਠਾਕ, ਵਧੀਆ। ਪਾਰਟੀ ਦੀ ਕਿਹੜੀ ਗੱਲ ਏ, ਪਾਰਟੀ ਜਦੋਂ ਆਖਣਗੇ ਉਦੋਂ ਦੇ ਦਿਆਂਗੇ।
ਕਿਵੇਂ, ਓਕੇ ਪਾਰਟੀ ਫਿਰ?
Okay okay.
ਠੀਕ ਹੈ ਤਾਇਆ, ਪਾਰਟੀ ਚੱਲੇਗੀ।
ਓਕੇ ਓਕੇ ਓਕੇ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ। ਮੈਂ ਤਾਂ ਸਾਰਿਆਂ ਨੂੰ ਸਲਾਹ ਦਿੰਦਾ ਵੀ ਇਹ ਜਿਹੜਾ ਆਪਣਾ ਫਸਲ ਹੈ ਇਹਨੂੰ ਪੂਰੇ ਧਿਆਨ ਨਾਲ ਬੀਜੀਏ ਤੇ ਮੁਨਾਫੇ ਮੁਨਾਫੇਮੰਦ ਹੈ, ਇਹ ਕੋਈ ਘਾਟਾ ਨਹੀਂ ਪਾਉਣ ਵਾਲੀ ਫਸਲ ਹੈਗੀ।
ਨਾਲੇ ਪਾਣੀ ਦੀ ਬੱਚਤ, ਛੱਬੀ ਝੋਨਾ ਲੱਗ ਜਾਂਦਾ।
ਤੇ ਨਾਲੇ ਪਾਣੀ ਦੀ ਬਚਤ, ਛੱਬੀ ਝੋਨਾ ਲਾਓ, ਅਠਾਰਾਂ ਸੰਤਾਲੀ ਲਾਓ, ਖਾਦ ਦੀ ਬਚਤ।
ਨਾਲੇ ਖਾਦ ਦੀ ਬਚਤ, ਖਾਦ ਦੀ ਬਚਤ, ਖਾਦ।
ਇਹ ਜਿਹੜਾ ਸਾਰਾ ਇਹਦਾ ਮਸ਼ੀਨ ਬੜੀ ਚੰਗੀ ਏ, ਇਹਦੇ ਮਗਰ ਐਸ ਐਮ ਐਸ ਲੱਗਾ, ਇਹ ਜਿਹੜਾ ਸਾਰੇ ਹੀ ਖਿਲਾਰ ਕੇ ਸੱਟੀ ਜਾਂਦਾ ਤੇ ਸਾਨੂੰ ਇਹ ਵਧੀਆ ਏ। ਜਦੋਂ ਅਸੀਂ ਜਾਂ ਰੂਟਾਵੇਟਰ ਮਾਰਿਆ ਤੇ ਬੜੀ ਚੰਗੀ ਇਹਦੀ ਖਾਦ ਬਣੇਗੀ। ਆਪਾਂ ਨੂੰ ਬਹੁਤ ਇਸ ਚੀਜ਼ ਦਾ ਫਾਇਦਾ। ਵੱਧ ਤੋਂ ਵੱਧ ਕਿਸਾਨਾਂ ਨੂੰ ਬੇਨਤੀ ਹੈ ਵੀ ਇਹ ਮੂੰਗੀ ਜਿਹੜੀ ਹੈ ਆਪਾਂ ਨੂੰ ਕਿਸਮ ਜ਼ਰੂਰ ਬੀਜਣੀ ਚਾਹੀਦੀ ਹੈ। ਸੱਠ ਦਿਨ ਦੀ, ਸੱਤਰ ਦਿਨ ਦੀ ਫਸਲ ਹੈ ਤੇ ਝੋਨਾ ਆਪਾਂ ਛੱਬੀ ਲਾਈਏ ਤੇ ਆਪਾਂ ਨੂੰ ਚਾਲੀ ਹਜ਼ਾਰ ਪੰਜਾਹ ਹਜ਼ਾਰ ਰੁਪਇਆ ਕਿੱਲਾ ਜਿਹੜਾ ਮੂੰਗੀ ਦੇ ਕੇ ਜਾਂਦੀ ਹੈ। ਤੇ ਜੇ ਬੈੱਡਾਂ ਤੇ ਬੀਜ ਲਈਏ ਤਾਂ ਉਸ ਤੋਂ ਵੀ ਵਧੀਆ, ਬਹੁਤ ਚੰਗਾ ਝਾੜ ਨਿਕਲਦਾ।
ਠੀਕ ਹੈ।
ਹਾਂਜੀ,
ਮਸ਼ੀਨ ਚੰਗੀ ਚੱਲਦੀ ਬਈ।
ਮਸ਼ੀਨ ਬਹੁਤ ਚੰਗੀ ਮਸ਼ੀਨ ਮਸ਼ੀਨ ਇੱਥੋਂ ਗੋਬਿੰਦਗੜ੍ਹ ਦੀ ਬਿੱਟੂ ਹੈ, ਬਿੱਟੂ ਮੁੰਡੇ ਦੀ ਮਸ਼ੀਨ ਹੈ। ਇਹ ਵੀ ਬੜਾ ਮੁੰਡਾ ਦਲੇਰ ਹੈ। ਜੇ ਦਲੇਰ ਨਾ ਨਾ ਹੁੰਦਾ ਤੇ ਬਾਹਰਲੇ ਪਾਸੇ ਪਾਣੀ ਖੜਾ ਸੀ ਸਾਡੀ ਪਨੀਰੀ ਕੋਲੇ, ਤੇ ਪਨੀਰੀ ਕੋਲ ਪਾਣੀ ਖੜਾ ਸੀ ਤੇ ਕਈ ਬੰਦੇ ਵੇਖ ਕੇ ਹੀ ਮੁੜ ਗਏ ਨੇ, ਉਹ ਆਂਦੇ ਨੇ ਵੀ ਪਾਣੀ ਖੜਾ ਹੈ, ਮਸ਼ੀਨ ਨਹੀਂ ਚੱਲਣੀ। ਪਰ ਇਹ ਬਿੱਟੂ ਨੇ ਬੜੀ ਵੱਡੀ ਦਲੇਰੀ ਕੀਤੀ ਹੈ ਤੇ ਮਸ਼ੀਨ ਲਿਆ ਕੇ ਵਿੱਚ ਲਾ ਦਿੱਤੀ ਤੇ ਮਸ਼ੀਨ ਐਂ ਚੱਲਦੀ ਜਿਵੇਂ ਕਿਤੇ ਨਾ ਸੁੱਕੇ ਦੇ ਵਿੱਚ ਚੱਲੀ ਜਾਂਦੀ ਹੈ ਤੇ ਪਤਾ ਨਹੀਂ ਥੱਲੇ।
ਠੀਕ ਹੈ ਬਿੱਟੂ, ਓਕੇ ਕੰਮ।
ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਅੱਜ ਪਹੁੰਚੇ ਜੀ ਪਿੰਡ, ਇੱਥੇ ਆਪਣੇ ਲਾਗੇ ਹੈਗਾ ਦੀਪ ਸਿੰਘ ਵਾਲਾ।
ਤੇ ਇੱਥੇ ਮੂੰਗੀ ਵੱਢਣ ਆਏ ਜੀ ਆਪਾਂ, ਖੋਬੇ ਦੇ ਵਿੱਚ ਵੱਢਦੇ ਆ ਮੂੰਗੀ। ਤੇ ਤੁਸੀਂ ਇਹਦੇ 'ਚ ਕਮੈਂਟ 'ਚ ਸਾਨੂੰ ਰੇਟ ਬਾਰੇ ਦੱਸਿਆ ਜੇ ਕੀ ਰੇਟ ਚੱਲ ਰਿਹਾ ਤੇ ਖੋਬੇ 'ਚ ਕੀ ਲੈਣਾ ਚਾਹੀਦਾ। ਤੇ ਇਹਦੇ ਪਿੱਛੇ ਗੋਰੇ ਵਾਲੀ ਬਾਈ ਮੇਰੇ ਨਾਲ ਨੇ, ਪਿੱਛੇ ਇੱਕ ਬਾਈ ਹੋਰ ਆਇਆ, ਆਪਾਂ ਇਹ ਨਵਾਂ ਭਰਤੀ ਕੀਤਾ ਜੀ।
ਸਤਿ ਸ੍ਰੀ ਅਕਾਲ ਜੀ।
ਮੂੰਗੀ ਵੱਢ ਰਿਹਾ ਖੋਬੇ 'ਚ ਆ ਸਾਹਮਣੇ, ਇੱਧਰ ਦੋ ਗੇੜੇ ਲੱਗ ਗਏ ਆ ਮਸ਼ੀਨ ਦੇ, ਤੇ ਉਹ ਮਸ਼ੀਨ ਚੱਲ ਰਹੀ ਆ ਉਹ ਸਾਹਮਣੇ, ਤੇ ਇੱਥੇ ਲਾਗੇ ਆਊਗੀ ਤੁਹਾਨੂੰ ਫਿਰ ਵੀ ਦਿਖਾਵਾਂਗੇ। ਤੇ ਬਾਕੀ ਇਹਦੇ ਵਿੱਚ ਇੱਕ ਗੁਣ ਹੈ ਖੋਬੇ ਚਲਾਉਣ ਦਾ, ਨਾ ਫੋਰ ਬਾਈ ਫੋਰ ਦੀ ਲੋੜ ਹੈ ਆਪਾਂ ਨੂੰ, ਨਾ ਇਹਦੇ 'ਚ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਆ। ਆ ਦੇਖੋ ਮਸ਼ੀਨ ਚੱਲ ਰਹੀ, ਤੁਹਾਨੂੰ ਦਿਖਾਉਣੇ ਵੀ ਦੂਜੇ ਗੇਅਰ ਦੇ ਵਿੱਚ ਚੱਲ ਰਹੀ, ਅੱਧੇ ਹਾਈ ਦੇ ਵਿੱਚ, ਤੇ ਮਸ਼ੀਨ ਸਲਿੱਪ ਬਿਲਕੁਲ ਨਹੀਂ ਮਾਰਦੀ, ਬਿਲਕੁਲ ਸਹੀ ਤਰੀਕੇ ਨਾਲ ਚੱਲ ਰਹੀ ਆ।
ਪੂਰਾ ਖੂਬ ਹੈ।
ਥੋੜਾ ਇੰਜਣ ਧੂੰਆਂ ਮਾਰ ਰਿਹਾ, ਬੰਦਾ ਸਾਡਾ ਪਿੱਛੇ ਗੌਰ ਨਹੀਂ ਕਰਦਾ, ਬਾਹਲਾ ਆਹੀ ਕਰਨ ਲੱਗ ਜਾਂਦਾ। ਹਾਈ ਨੂੰ ਇਹਨੂੰ ਨਾ ਕਰੋ, ਇਹਨੂੰ ਥੋੜਾ ਜਿਹਾ ਇਹਨੂੰ ਚਾਹੀਦਾ ਵੀ ਕੰਟਰੋਲ 'ਚ ਜਾਣਾ ਚਾਹੀਦਾ। ਇਵੇਂ ਗੱਲ ਹੈ ਨਾ ਗੋਰੀ?
ਹਾਂ ਬਿਲਕੁਲ।
ਸਹੀ ਗੱਲ ਹੈ ਨਾ? ਤੇ ਆਪਾਂ ਪਿੱਛੇ ਹੀ ਵੇਖ ਲਿਆ ਕਿਤੇ ਨਾ ਪਿੱਛੇ ਖਲਾਰੇ ਪੈਂਦੇ ਆ, ਤਾਂ ਹੁਣ ਮੜੇ ਮਾਰੋ ਨਿਗਾਹ, ਮਾਰੋ ਵੀ ਉੱਤੇ ਮਾਲ ਕਿਵੇਂ।
ਹੂੰ।
ਹੂੰ ਪੂਰਾ
ਸੱਟ। ਹਾਂ।
ਸਹੀ ਬਿਲਕੁਲ ਬਿਲਕੁਲ ਓਕੇ ਰਿਪੋਰਟ।
ਤੂੰ ਦੇਖ ਵੀ ਕੱਖ ਨਹੀਂ ਵੇਖਣੇ, ਮੂੰਗੀ ਵੇਖਣੀ ਹੈ, ਵਿਖਾ ਫਿਰ।
ਇਹਨੂੰ ਮੈਂ ਵੇਂਦਾ ਪਰ ਮੇਰਾ ਰੋਜ਼ ਦਾ ਕੰਮ ਹੈ, ਤੈਨੂੰ ਪਤਾ ਹੈ।
ਕੋਨੀ ਵੀ ਆ।
ਕੁਛ ਨਹੀਂ ਕਰੇ ਨਾਲ ਸਾਰਾ ਖਾਲੀ ਹੈ।
ਬਸ ਠੀਕ ਹੈ, ਬਸ ਠੀਕ ਹੈ ਜੀ,
ਓਕੇ ਰਿਪੋਰਟ ਹੈ
ਚੱਕੀ ਜਾਣਾ।
ਸਹੀ ਹੈ ਬਿਲਕੁਲ।
ਬਿਲਕੁਲ ਬਿਲਕੁਲ।
ਵਿਚਾਲੇ ਚੱਲ ਕਰੋ ਚਲੋ ਨਾਲੇ
ਤੇ ਪੈਰ ਖੋਬ ਵਿੱਚ ਖਬੋ ਕੇ ਵੇਖ ਕਿੰਨਾ ਖੋਬਾ।
ਪੈਰ ਦਾ ਵਾ ਸਭ ਖੁੱਬਦਾ ਸਾਰਾ
ਬੜਾ ਖੁੱਬਦਾ।
ਆਹ ਦੇਖੋ ਜੀ, ਆਹ ਕਿੰਨਾ ਖੋਬਾ ਦੇਖੋ।
ਸਾਰਾ
ਹਾਂ ਪੂਰਾ ਖੋਬਾ ਤੇ ਆਹ ਮਸ਼ੀਨ ਵੀ ਸਲਿੱਪ ਮਾਰਦੀ ਹੈ।
ਖੋਬਾ ਪੂਰਾ ਹੈ। ਪਰ ਇਹ ਸਾਡੇ ਕੋਲ ਗੌਣ ਹੈ, ਗੌਣ ਹੈ ਆਪਣੇ ਕੋਲ।
ਹਾਂ ਸਾਡੇ ਕੋਲ ਜੀ ਗੁਣ ਹੈਗਾ, ਆਪਾਂ ਜੇ ਕੋਈ ਵੀਰ ਸਾਡਾ ਮਿਹਨਤ ਕਰੇਗਾ, ਸਾਡੇ ਕੋਲ ਪੁੱਛੇਗਾ ਤਾਂ ਦੱਸ ਦਾਂਗੇ, ਨਹੀਂ ਤਾਂ ਨਹੀਂ ਦੱਸਣਾ। ਤੇ ਇਹ ਗੁਣ ਆ ਜੀ ਮਸ਼ੀਨ ਨੂੰ ਆਪਾਂ ਚਿੱਕੜ ਖੋਬੇ 'ਚ ਜਿੱਦਾਂ ਮਰਜ਼ੀ ਚਲਾ ਸਕਦੇ ਹਾਂ। ਤੇ ਹੁਣ ਤੁਹਾਨੂੰ ਸਾਹਮਣੇ ਆ ਰਹੀ ਆ, ਉਹ ਦੇਖੋ ਦੂਜੇ ਹਾਈ 'ਚ ਚੱਲ ਰਹੀ ਆ, ਦੇਖੋ ਦਿਖ ਰਹੀ ਆ ਜੀ। ਤੇ ਬਾਕੀ ਆ ਤੁਸੀਂ ਸਲਿੱਪ ਦੇਖੋ, ਇਹ ਨੇੜੇ ਆਵੇਗੀ ਤੁਹਾਨੂੰ ਫਿਰ ਵੀ ਦਿਖਾਵਾਂਗੇ ਆਪਾਂ। ਤੇ ਸਾਡੇ ਏਰੀਏ ਦੇ ਬੰਦੇ ਜੀ, ਹਾਂ ਉਧਰ ਨੂੰ ਜਾਂਦੇ ਆਪਾਂ।
ਡੂੰਘੀਆਂ ਨੇ ਜ਼ਿਆਦੇ ਉਧਰ ਲਈਆਂ ਡੂੰਘੀਆਂ ਜ਼ਿਆਦੇ ਨੇ।
ਇੱਥੇ ਸਾਡੇ ਏਰੀਏ ਦੇ ਬੰਦੇ ਆਪਣੇ ਬਹੁਤ ਲੱਗਦੇ ਆ, ਤੇ ਉਹ ਕਹਿੰਦੇ ਆ ਵੀ ਆਪਾਂ ਇਹਨੂੰ ਥੱਲੇ ਡੇਗ ਲਾਂਗੇ। ਬਾਕੀ ਜਿੰਨਾ ਚਿਰ ਆਪਾਂ ਨੂੰ ਉੱਪਰ ਵਾਲਾ ਆਪਣੇ ਨਾਲ ਏ, ਆਪਾਂ ਨੂੰ ਕੋਈ ਨਹੀਂ ਡੇਗ ਸਕਦਾ। ਤੇ ਬੰਦਾ ਬੰਦਾ ਬਹੁਤ ਕੁਛ ਕਰਨ ਨੂੰ ਕਹਿੰਦਾ ਮੈਂ ਉਹ ਵੀ ਕਰ ਦਾਂਗਾ, ਇਹ ਵੀ ਕਰ ਦਾਂਗਾ। ਇਹ ਜਿੰਨਾ ਚਿਰ ਉਹਦਾ ਆਪਣੇ ਉਹ ਨਾਲ ਹੈ, ਕੋਈ ਕਿਸੇ ਦਾ ਕੁਛ ਨਹੀਂ ਵਿਗਾੜ ਸਕਦਾ, ਦੇਣਾ ਸਭ ਉਹਨੇ ਹੁੰਦਾ, ਕੋਈ ਕਿਸੇ ਦਾ ਕੰਮ ਨਹੀਂ ਰੋਕ ਸਕਦਾ। ਆਪਾਂ ਨੂੰ ਇੱਥੇ ਮਿਲ ਗਿਆ ਜੀ ਵੀਹ ਕਿੱਲੇ ਇਹ ਏਰੀਏ 'ਚ, ਜਿੱਥੇ ਆਪਾਂ ਮਸ਼ੀਨ ਲੈ ਕੇ ਆਏ। ਹੁਣ ਛੇ ਵੱਢਣੇ ਆ, ਛੇ ਗਿਆ ਨਾਲ, ਬਾਰਾਂ ਤੇ ਚਾਰ ਇੱਕ ਜਗ੍ਹਾ ਤੇ ਆ, ਤੇ ਵੀਹ ਪਿੰਡ ਵੱਡੇ, ਪੰਜਾਹ ਕਿੱਲਾ ਆਪਣੇ ਕੋਲ ਟੋਟਲ ਥਾਂ ਹੈ, ਉਹ ਆਪਾਂ ਵੱਢ ਦੇਣਾ। ਉਹ ਮਸ਼- ਉਹਨੇ ਬਾਕੀ ਬੰਦੇ ਤਾਂ ਬਹੁਤ ਕੁਛ ਸੋਚਦਾ। ਤੇ ਆਪਾਂ ਤੁਹਾਨੂੰ ਆਹ ਦਿਖਾਉਣੇ ਆ ਗੇੜਾ ਤੀਜਾ ਹੋਣਾ ਹੁਣ ਕੰਬਾਈਨ ਦਾ। ਮੈਂ ਹੀ ਹਰੇ ਕਰਨੀਆਂ ਨੇ। ਤੈਨੂੰ ਕੀ ਲੱਗਦਾ ਗੋਰੀ ਵੀ ਕੰਮ ਵਧੀਆ ਕਰ ਰਿਹਾ ਨਾ?
ਤੇ ਬਾਕੀ ਗੱਲ ਰਹਿ ਗਈ ਸਫਾਈ ਦੀ, ਤੁਹਾਨੂੰ ਸਫਾਈ ਆ ਸਾਹਮਣੇ ਦੇਖ ਲਓ, ਆ ਥੱਲੇ ਦੇਖੋ ਸਫਾਈ ਕਰ ਰਹੀ ਹੈ ਮਸ਼ੀਨ ਪੂਰੀ।
ਥੱਲੇ ਲਿਆਓ ਮਾੜਾ, ਥੱਲੇ ਵਿਖਾਓ ਵੀ। ਦੇਖੋ ਸਫਾਈ ਕਿੰਨੀ ਆ। ਵੇਖੋ, ਕਿਤੇ ਵੀ ਕੋਈ ਦਾਣਾ ਵੀ ਨਹੀਂ ਕਿਤੇ ਦਿਖਦਾ, ਦਾਣਾ ਵੀ ਬਿਲਕੁਲ।
ਹਾਂ, ਦਾਣਾ ਵੀ ਬਿਲਕੁਲ ਸਾਫ਼ ਕਰ ਰਿਹਾ ਤੇ ਉੱਦਾਂ ਵਢਾਈ ਵੀ ਬਿਲਕੁਲ ਸਹੀ ਕਰ ਰਿਹਾ ਬੰਦਾ। ਇਹ ਬੰਦਾ ਵਢਾਈ ਮੰਨ ਕੇ ਕਹਿੰਦੇ ਕਿ ਤੇਰੇ ਕੋਲ ਆਪਣੇ ਕੋਲ ਚੌਦਾਂ ਕਿੱਲੇ ਥਾਂ ਹੈ, ਚੌਦਾਂ ਆਪਾਂ ਤੇਰੇ ਕੋਲ ਹੀ ਵਢਾਉਣਾ ਹੈ, ਹੋਰ ਨਹੀਂ ਕਿਸੇ ਨੂੰ ਕਹਿਣਾ। ਤੇ ਮੂੰਗੀ ਦਾ ਕੱਦ ਵੀ ਚੈੱਕ ਕਰੋ ਕਿੰਨਾ ਕੁ। ਹੁਣ ਮਸ਼ੀਨ ਆਉਂਦੀ ਹੈ ਸਾਹਮਣੇ, ਉਹਦਾ ਵੀ ਤੁਹਾਨੂੰ ਆਪਾਂ ਕਰਾਉਂਦੇ ਹਾਂ। ਤੇ ਅੱਜ ਫਿਰ ਕੋਈ ਪਾਰਟੀ ਕੀ ਕਰਨੀ, ਕੀ ਪਾਰਟੀ ਹੋ ਜਾ ਅੱਜ, ਕੀ ਹੋ ਜਾ
ਜੋ ਮਰਜ਼ੀ ਕਰ ਦੇ, ਜੋ ਤੇਰਾ ਦਿਲ ਕਰੇ,
ਤਾਂ ਵੀ ਕੀ ਖਾਣ ਦੀ ਸ਼ੌਕੀਨ ਹੈ ਤੂੰ ਵੀ ਮੈਂ ਆਹ ਚੀਜ਼ ਖਾਣੀ ਹੈ?
ਜੋ ਤੇਰਾ ਦਿਲ ਕਰੇ, ਜੋ ਮਰਜ਼ੀ ਖਾਏ।
ਹੈਂ, ਠੰਡੀ ਚੀਜ਼ ਖਾਈਏ ਹਨਾ?
ਹੂੰ।
ਠੰਡੀ ਖਾਣ ਦੇ ਇਰਾਦਾ ਹੈ ਕਿ ਗਰਮ?
ਹਾਂ, ਠੰਡੀ ਦਾ ਗਰਮ ਗਰਮੀ ਬਹੁਤ ਹੈ ਨਾ, ਠੰਡੀ ਚਾਹੀਦੀ ਹੈ।
ਠੰਡੀ ਠੰਡੀ ਕਿਹੜੀ ਖਵਾਵਾਂ ਹੁਣ ਤੁਹਾਨੂੰ, ਕਿਹੜੀ ਖਾਣੀ ਜੇ?
ਹੋਰ।
ਠੰਡੀ ਰੱਬੀ ਹਰੀ।
ਅੱਛਾ, ਵੀਹ ਹਜ਼ਾਰ ਮੰਗਦੇ ਆ ਜੀ, ਵੀਹ ਰੁਪਇਆ ਹੁਣ ਠੰਡੀ। ਚਲ ਵੀਹ ਰੁਪਇਆ ਦਾ ਵੀਹ ਤੇ ਕੋਈ ਗੱਲ ਨਹੀਂ। ਤੇ ਤੇ ਬੰਦੇ ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ ਹੁੰਦਾ, ਜਿੰਨਾ ਰੱਬ ਨਾ ਮਾਰੇ ਓਨਾ ਚਿਰ ਬੰਦਾ ਨਹੀਂ ਮਰਦਾ। ਬਾਕੀ ਆਪਾਂ ਨੂੰ ਨਾਲ ਬੰਦੇ ਬਹੁਤ ਲੱਗਦੇ, ਆਪਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਬਾਕੀ ਆਪਣੇ ਨਾਲ ਉੱਪਰ ਵਾਲਾ ਆਪਣਾ ਸਾਥ ਦੇ ਰਿਹਾ ਤਾਂ ਆਪਾਂ ਨੂੰ ਕੁਝ ਨਹੀਂ ਹੁੰਦਾ। ਆ ਦੇਖੋ ਜੇ ਉੱਪਰ ਵਾਲਾ ਦਾ ਆਪਣੇ ਤੇ ਇੰਨਾ ਹੈ ਆਪਣੇ ਨਾਲ ਰੱਬ ਤੇ ਆਪਣੇ ਦੇਖੋ ਜੀ ਖੋਭੇ ਵਿੱਚ ਵੀ ਆਪਾਂ ਕੰਮ ਕਰ ਰਹੇ, ਨਹੀਂ ਤਾਂ ਆਮ ਸੁੱਕੀ ਥਾਂ ਤੇ ਨਹੀਂ ਬੰਦਾ ਚਲਾ ਸਕਦਾ। ਅਗਲੇ ਸਭ ਉੱਪਰ ਵਾਲੇ ਦੀ ਮਿਹਰਬਾਨੀ ਹੈ, ਜੋ ਉਹਨੇ ਕਰਨਾ ਉਹਨੇ ਕਰਨਾ ਹੀ ਕਰਨਾ। ਉਹਨਾਂ ਮਾੜੀ ਜਿਹੀ ਲੋ ਆ ਚੱਲਣ ਦੇ ਇੰਜਣ ਧੂੰਆਂ ਮਾਰਦਾ ਥੋੜਾ ਜਿਹਾ।
ਪੰਜਾਬੀ ਨਾਲ
ਹਾਂ, ਉਹਨੂੰ ਕਹਿ ਦੇ। ਆਹ ਦੇਖ ਲਓ ਜੀ, ਆਹ ਖੋਭਾ ਪੂਰਾ ਖੋਭਾ, ਆਹ ਦੇਖ ਲਓ, ਆਹ ਖੋਭੇ ਚੱਲਣ ਦੀ ਆ ਮਸ਼ੀਨ। ਆਹ ਪਿੱਛੇ ਵਾਲੇ ਟਾਇਰ ਜਾਵਾ, ਬਾਕੀ ਪਿੱਛੇ ਐਸਐਮਐਸ ਵੀ ਕੰਮ ਕਰ ਰਿਹਾ ਪੂਰਾ। ਗਨੇਰੀ ਵੱਜੀ ਆ ਗਈ।
ਹੋਰ ਕੋਈ ਲੈ ਜਾਂਦੇ ਨੇ, ਕੋਈ ਲੈ ਜਾਂਦਾ ਭਰਾ।
ਹਾਂ, ਕਿਵੇਂ? ਆਹ ਦੇਖ ਲਓ, ਆਪਾਂ ਇਹ ਵੀ ਫਾਇਦਾ ਇੱਕ ਐਸਐਮਐਸ ਦਾ ਹੋ ਗਿਆ ਕਿ ਪਿੱਛੇ ਇਹਦੀ ਵੀ ਕੋਈ ਜ਼ਰੂਰਤ ਨਹੀਂ ਗਈ ਇੰਨੀ। ਆ ਦੇਖੋ ਪਿੱਛੇ ਕੁਤਰਾ ਬਣਾ ਬਣਾ ਕੇ ਸਿੱਟੀ ਆਉਂਦਾ। ਗੋਰੀ ਵੇਖ ਆ ਪਿੱਛੇ ਬਿਲਕੁਲ ਸਹੀ ਚੱਲ ਰਿਹਾ ਕੰਮ, ਪਿੱਛੇ ਚੈੱਕ ਕਰ। ਮੂੰਗੀ ਮੰਗੀ ਤਾਂ ਬਿਲਕੁਲ ਹੀ ਹੈ ਨਹੀਂ ਗੀ, ਕਿ ਹੈਗੀ ਹੈ ਕੋਈ?
ਨਾ, ਸਾਰਾ ਖਾਲੀ ਕੀਤੀ ਬਣੀ।
ਹੁਣ ਬੰਦਾ ਨੇ ਥੋੜਾ ਜਿਹਾ ਸਲੋ ਕਰ ਦੀ, ਇੰਨੇ ਇੰਨਾ ਬੜਾ ਤੋਰਾ ਹਨਾ, ਐਵੇਂ ਭਜਾਉਣ ਦਾ ਕੀ ਫਾਇਦਾ, ਐਵੇਂ ਇੰਨਾ ਤੇ ਲੋਡ ਪਾਵਾਂਗੇ ਆਪਾਂ। ਤੇ ਬਾਕੀ ਤੁਸੀਂ ਵੀ ਇਹਦੇ ਖੋਬੇ ਬਾਰੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਰੇਟ ਕੀ ਲੈਣਾ ਚਾਹੀਦਾ, ਤੇ ਆਪਾਂ ਨੂੰ ਰੇਟ ਵੀ ਜੋ ਦੇ ਦੇਣਗੇ ਚਲੋ ਆਪਾਂ ਕਬੂਲ ਕਰ ਲਾਂਗੇ ਜਿੰਨਾ ਵੀ ਦੇਣਗੇ। ਤਾਂ ਦੇਖੋ ਮਸ਼ੀਨ ਖੋਬੇ ਖੋਬੇ 'ਚ ਕਰਮ ਵਾਲੀ ਪਰਵਾਹ ਨਹੀਂ ਕਰਦੀ, ਜਿਵੇਂ ਮਰਜ਼ੀ ਇਹਨੂੰ ਮੋੜ, ਜਿਵੇਂ ਮਰਜ਼ੀ ਕਰ।
ਇਹ ਗੁਣ ਹੁੰਦਾ ਜੀ ਕੰਮ ਕਰਨ ਦਾ, ਗਿੱਲੇ ਥਾਂ 'ਚ ਹੁੰਦਾ ਨਾ ਗੁਣ।
ਬਿਲਕੁਲ।
ਦੱਸਣਾ ਨਹੀਂ ਆਪਾਂ ਕਿਸੇ ਨੂੰ ਕਿ ਦੱਸ ਦਈਏ?
ਨਾ ਨਾ, ਇਹ ਨਹੀਂ ਦੱਸ।
ਹੈਂ,
ਤੂੰ ਪੁੱਛਿਆ ਦੱਸ ਦਾਂਗੇ।
ਕੀ ਦੱਸੇਗਾ ਜੇ ਕਿਸੇ ਨੇ ਪੁੱਛਿਆ ਕੀ ਗੁਣ ਹੈ ਤੇ ਕੀ ਦੱਸੇਗਾ ਉਹਨਾਂ ਨੂੰ?
ਹਾਂ, ਐਵੇਂ ਨਹੀਂ ਦੱਸਣਾ, ਐਵੇਂ ਨਹੀਂ ਦੱਸਣਾ।
ਹੈਂ, ਕੀ ਲੱਗਿਆ, ਕੀ ਲਵੇਂਗਾ ਪਹਿਲੋਂ ਪਾਰਟੀ ਵਗੈਰਾ ਕੋਈ ਤੇ ਆਪਣਾ?
ਪਾਲਟੀ ਪਾਲਟੀ ਲੱਗੇਗੀ, ਪਾਲਟੀ ਲੱਗੇਗੀ।
ਹੈਂ, ਅੱਛਾ, ਤਾਂ ਆਪਣੇ ਨਾਲ ਬੰਦੇ ਕਿਉਂ ਲੱਗਣ ਲੱਗ ਗਏ ਇੰਨੇ?
ਹੈਂ?
ਬੰਦੇ ਕਿਉਂ ਲੱਗਣ ਲੱਗ ਗਏ ਆਪਣੇ ਨਾਲ? ਕੰਮ ਇੱਕ ਜਰਿਆ ਨਹੀਂ ਜਾਂਦਾ ਬੰਦਾ ਤੋਂ।
ਹਾਂ ਬਿਲਕੁਲ
ਹਾਂ ਵੀ ਬੰਦਾ ਦੇ ਕੰਮ ਹੈ। ਆਪਾਂ ਵੀਰ ਜੀ, ਆਪਾਂ ਵੀਡੀਓ ਵਾਲੇ ਕੋਈ ਨਹੀਂ ਕਹਿ ਰਹੇ, ਆਪਣੇ ਹੋਰ ਬੰਦੇ ਹੈਗੇ ਆ ਇੱਥੇ ਆਪਣੇ ਲਾਗੇ ਤਾਗੇ ਦੇ ਬੰਦਾ। ਸਾਡਾ ਤਾਂ ਇਹ ਕੰਮ ਆ ਕਿ ਇਹਨੂੰ ਇਹ ਬੰਦਾ ਇਦਾਂ ਹੀ ਰਵੇ ਤੇ ਇਹਦਾ ਕੰਮ ਅਸੀਂ ਰੋਕ ਲਾਂਗੇ। ਸਾਡਾ ਕੰਮ ਨਹੀਂ ਕੋਈ ਰੋਕ ਸਕਦਾ ਜਿੰਨਾ ਚਿਰ ਸਾਨੂੰ ਉੱਪਰ ਵਾਲਾ ਦਾ ਆਸਰਾ ਹੈਗਾ, ਕੋਈ ਕਿਸੇ ਦਾ ਕੰਮ ਨਹੀਂ ਰੋਕ ਸਕਦਾ।
ਸਹੀ ਬਿਲਕੁਲ, ਜਿੰਨਾ ਮਰਜ਼ੀ ਕੋ ਜ਼ੋਰ ਲਾ ਲੈ।
ਹਾਂ ਹਾਂ ਤੇ ਆਹ ਦੇਖ ਲਓ, ਨਹੀਂ ਤਾਂ ਇੱਥੇ ਮਸ਼ੀਨ ਚੱਲਣੀ ਨਹੀਂ ਸੀ। ਆ ਖੋਬੇ ਦੇ ਵਿੱਚ ਬੰਦਾ ਕੋਈ ਵੱਢਣ ਆਉਂਦਾ, ਮਸ਼ੀਨ ਕੱਢ ਕੇ ਲਿਜਾਵੇ ਆ, ਤੇ ਅਸੀਂ ਚਲਾਈ ਆ ਇੱਥੇ। ਇਹ ਸਭ ਉੱਪਰ ਵਾਲੇ ਮਿਹਰਬਾਨੀ ਮੈਂ ਕਿੱਦਾਂ ਚਲਾ ਰਿਹਾ ਉਹਨੂੰ ਹੀ ਪਤਾ, ਉਹ ਹੀ ਜਾਣਦਾ ਸਭ। ਠੀਕ ਹੈ ਨੀ ਗੱਲ?
ਬਿਲਕੁਲ ਬਿਲਕੁਲ।
ਆਪਾਂ ਕੌਣ ਹੁੰਦੇ ਆ ਇਹ ਕੰਮ ਕਰਨ ਵਾਲੇ? ਜਿੰਨਾ ਚਿਰ ਆਪਣਾ ਵਾਹਿਗੁਰੂ ਨਾਲ ਆਪਣਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਇਹ ਵੱਢ ਕੇ ਕਿਸੇ ਨੂੰ ਵਿਖਾ ਦੇਣਾ ਆਣਾ ਫੋਰ ਫੋਰ ਵੱਢ ਗਈ।
ਹਾਂ ਹਾਂ, ਇਹੀ ਗੱਲ ਕਹਿਣਗੇ, ਕਰਨਗੇ ਨਾ ਇਹੀ ਗੱਲ।
ਬਿਲਕੁਲ।
ਕੱਲ੍ਹ ਨੂੰ ਉਧਰ ਹੀ ਵੱਢਣੀ ਛੇ ਕਿੱਲੇ, ਉਹ ਪਿੰਡ ਦੂਸਰੀ ਸਾਈਡ ਹੈ।
ਹਾਂ, ਉਹ ਹੀ ਵੱਢਿਆ ਨੇ, ਉਹ ਸੱਦੀ ਹੁੰਦੀ ਉਹ ਮੈਂ ਆਪਾਂ ਨੂੰ ਦਿਮਾਗ ਦਾ ਗੱਲਾਂ ਕਰਦਾ।
ਹੂੰ ਆ ਗਿਆ ਹੈਂ, ਉਹਦੇ ਕੋਲ ਲੈਣਾ ਇੰਟਰਵਿਊ। ਤੇ ਬਾਕੀ ਆਪਾਂ ਜੀ ਜਿਹੜੇ ਮਾਲਕ ਸਾਹਿਬ ਜਿਨ੍ਹਾਂ ਦੀ ਮੂੰਗੀ ਵੱਢਦੀ ਹੁੰਦੀ ਵੀ ਆ, ਆਪਾਂ ਉਹਨਾਂ ਕੋਲੋਂ ਜਾਣ ਲੈਂਦੇ ਆ ਵੀ ਕਿਵੇਂ ਬੀਜੀ ਜੇ, ਕੀ ਕਰਨ ਇੰਨੇ ਕਾਹਲੇ ਕਿਉਂ ਪੈ ਗਏ ਤੁਸੀਂ ਵੱਢਣ ਲੱਗੇ। ਇਹ ਡਰਦੇ ਆ ਅਸਲ 'ਚ ਆਪ ਤੋਂ ਡਰਦੇ ਆ ਵੀ ਮੌਸਮ ਖਰਾਬ ਹੋ ਰਿਹਾ ਉੱਤੋਂ। ਆਪਣੇ ਆਪ ਦੀ ਤਾਂ ਮੂੰਗੀ ਖੜੀ ਹੈ ਗੁਰੂ ਉਵੇਂ, ਤੇ ਆਪਾਂ ਪਾਸੇ ਵੱਢਦੇ ਫਿਰਦੇ ਹਾਂ।
ਹਾਂ ਸਹੀ ਹੈ।
ਨਹੀਂ ਉਹ ਬਾਬੇ ਨੇ ਕੀ ਆਖਿਆ ਜਦੋਂ ਮਸ਼ੀਨ ਚੱਲ ਪਈ ਏ?
ਬਾਬਾ ਬਾਬੇ ਨੇ ਅਰਦਾਸ ਕੀਤੀ ਹੈ, ਬਾਬਾ ਦਾ ਸੁਖ ਮਾਲਕ ਕਿਰਪਾ ਚੱਲ ਪਈ।
ਹੱਥ ਜੋੜੇ ਨੇ। ਹੈ ਉਹ ਆਂਦਾ ਮੈਨੂੰ ਘਰੋਂ ਗਾਲਾਂ ਪੈਣੀਆਂ ਸੀ ਵੀ ਤੂੰ ਪੰਗੇ ਲੈਣਾ ਮੂੰਗੀਆਂ ਵਾਲੇ, ਅਸੀਂ ਕਦੋਂ ਬੀਜਦੇ ਆ। ਦਾਲ ਬਣਾਤੀ ਕਿ ਨਹੀਂ ਵਿੱਚੇ? ਤੇ ਦਾਲ ਨਹੀਂ, ਬਾਕੀ ਇਹ ਕੰਮ ਵਧੀਆ ਹੀ ਹੋ ਗਿਆ ਜੋ ਹੋ ਰਿਹਾ। ਤੇ ਹੁਣ ਆਪਾਂ ਜੀ ਇੱਧਰੋਂ ਖੋਬੇ ਦੇ ਵਿੱਚੋਂ ਦੀ ਲੰਘ ਦਿਖਾਉਣੇ ਕਿੰਨਾ ਇੱਥੇ ਖੌਰੂ ਪਾਇਆ ਪਿਆ। ਆਹ ਦੇਖ ਲਓ ਥੱਲੇ ਪਾਣੀ ਸਿਮਦਾ ਪਿਆ ਸਾਹਮਣੇ, ਤੇ ਇੱਥੋਂ ਮਸ਼ੀਨ ਕੱਢ ਕੇ ਲਿਆਏ ਆਪਾਂ ਇੱਧਰ ਤੋਂ। ਤੇ ਬਾਕੀ ਤੁਹਾਨੂੰ ਦਿਖਾਉਂਦੇ ਜੇ ਆਪਾਂ ਇੱਥੇ ਸੇਮ ਚੱਲਦੀ ਪਈ ਸਾਡੇ ਆਹ ਲਾਗੇ ਨਹਿਰ ਆ ਉਹ ਸਾਹਮਣੇ, ਤੇ ਤੁਹਾਨੂੰ ਸੇਮ ਦਿਖਾਉਂਦੇ ਕਿੱਥੇ ਸੇਮ ਚੱਲਦੀ ਆ। ਆ ਸਾਹਮਣੇ ਪਨੀਰੀ ਬੀਜੀ ਆ ਛੱਬੀ ਦੀ।
ਲੈਨੇ ਕੁਛ ਨਹੀਂ ਹੁੰਦਾ ਇਹਨਾਂ।
ਤੁਹਾਡੇ ਚਾਰ ਪਾ ਕੇ ਲਾਉਣਾ ਦੋਨੇ ਨੇ ਵਿਹਲਾ ਕਰ ਦੇਣਾ ਤਾਂ ਪਹਿਲਾਂ ਲਾ ਲੈਣਾ।
ਆਈ ਬਸ ਸਵੇਰੇ ਭਾਈ ਭਾਈ ਪਰਸੋਂ ਚਾਰ ਪਾ ਦੇਣਾ।
ਇਹਨੇ ਪਹਿਲਾਂ ਲਾ ਲੈਣੀ ਆ।
ਪਹਿਲਾਂ ਤਾਂ ਡਾਕਟਰ ਸੁਣਦੇ ਨੇ।
ਨਹੀਂ ਨਹੀਂ, ਪਤਾ ਲੱਗ ਜਾਂਦਾ ਵੀ ਇਹ ਮੇਰੇ ਨਾਲ ਤੇਜ਼ ਨੇ ਜ਼ਿਆਦੇ। ਇਹ ਨਾ ਲੈ, ਇਹ ਹਾਲੇ ਪਰਸੋਂ
ਮੈਂ ਤੁਹਾਡੇ ਵਾਲਾ ਬੈਠਾ ਤੇ
ਹਾਂ
ਮੈਂ ਤੁਹਾਡੇ ਵਾਲਾ ਬੈਠਾ।
ਹਾਂ,
ਇਹ ਰੋੜਾ ਵਾਲਾ ਜਾਂ ਪੀਪੇ ਵਾਲਾ।
ਨਹੀਂ ਹੋਇਆ। ਤਿੰਨ ਕਿੱਲੇ ਵੱਢਤੇ ਆ ਜੀ ਤੇ ਤਿੰਨ ਰਹਿ ਗਿਆ ਤਕਰੀਬਨ। ਉਹ ਸਾਹਮਣੇ ਵੱਢੇ ਗਏ ਉੱਧਰ, ਤਿੰਨ ਰਹਿ ਗਏ ਇੱਧਰ ਨੂੰ। ਤੇ ਆਹ ਗੇੜਾ ਚਾਰ ਨਾਲ ਥੋੜਾ ਜਿਹਾ ਥਾਂ ਗਿੱਲਾ ਜਿਹਾ ਲੱਗਦਾ ਇੱਧਰ। ਇੱਧਰ ਦੇਖ ਲਓ, ਖਾਲੇ ਪਾਣੀ ਖੜਿਆ, ਇੱਥੇ ਵੀ ਪਾਣੀ ਆ, ਖੇਤ ਵਿੱਚ ਵੀ ਪਾਣੀ ਆ।
ਬਾਬੇ ਨੇ ਸੋਚਿਆ ਸੀ ਪਹਿਲਾ ਗੇੜਾ ਨਹੀਂ ਲੱਗਣਾ।
ਹਾਂ,
ਬਾਬੇ ਨੇ ਸੋਚਿਆ ਸੀ ਪਹਿਲਾ ਗੇੜਾ ਤਾਂ ਨਹੀਂ ਲੱਗਣਾ, ਬਾਕੀ ਲਾ ਹੀ ਦਿੱਤਾ ਨੇ।
ਕਿਵੇਂ ਅਜੇ ਜਗ੍ਹਾ ਰਹਿੰਦਾ ਕਿ ਸਿਰੇ ਜਾਵੇਗਾ ਫਿਰ ਪਤਾ ਲੱਗੇਗਾ।
ਲੱਗ ਹੀ ਜਾਣਾ, ਲੱਗ ਜਾਣਾ।
ਹਾਂ, ਬਸ ਲੱਗ ਗਈ ਗੱਲ, ਬਸ ਠੀਕ ਹੈ ਫਿਰ। ਇਹਨਾਂ ਦੇ ਵਿੱਚੇ ਗਾਹ ਦੇਣੀ ਇਹਨਾਂ ਨੇ, ਇੰਨੀ ਮੂੰਗੀ ਦੇ ਵਿੱਚੇ ਗਾਹ ਦੇਣੀ ਹੈ।
ਹੂੰ, ਇਹ ਗੱਲ ਠੀਕ ਹੈ।
ਹੂੰ ਬਾਕੀ ਪੂਰਾ ਆਪਾਂ ਨੂੰ ਵਾਹਿਗੁਰੂ ਨੇ ਸਾਥ ਦਿੱਤਾ ਆਪਣਾ। ਮਸ਼ੀਨ ਚੱਲ ਰਹੀ ਆ ਖੋਬੇ ਦੇ ਵਿੱਚ, ਦੇਖ ਲਓ ਵੀ ਏਡੇ ਏਡੇ ਖੋਬੇ 'ਚ ਫੋਰ ਬਾਈ ਫੋਰ ਨਹੀਂ ਚੱਲਦੀ ਤੇ ਬਾਕੀ ਆਪਣੇ ਬਿਨਾਂ ਫੋਰ ਬਾਈ ਫੋਰ ਤੋਂ ਚੱਲ ਰਹੀ ਆ। ਦੇਖੋ ਮੂੰਗੀ ਤਾਂ ਵਧੀਆ ਚੰਗੇ ਫਲ ਲੱਗਾ ਹਨਾ। ਮੂੰਗੀ ਵੀ ਕਿੰਨੀ ਟੌਪ ਦੀ, ਟੌਪ ਦੀ ਨਾ। ਕੋਈ ਗਾਰਾਂ ਗੋਰਾ ਭਰਿਆ ਕਰ, ਮਾੜਾ ਮਾੜਾ ਬੋਲਿਆ ਕਰ।
ਹਾਂ, ਟੌਪ ਦੀ ਮੂੰਗੀ ਏ, ਟੌਪ ਦੀ।
ਹੈਂ, ਧੱਕੇ ਨਾਲ ਬੁਲਾਉਣਾ ਪੈਂਦਾ, ਅੱਜ ਮਰਜ਼ੀ ਨਾਲ ਬੋਲਦਾ
ਨਹੀਂ, ਮਰਜ਼ੀ ਨਾਲ ਵੀਡੀਓ ਵੇਂਦੇ ਨੇ ਬੰਦੇ, ਉਹ ਬੈਚ ਫੋਟੋ ਵੇਖ ਨਾਲ ਬੁਲਾਉਂਦੇ ਨਹੀਂ ਬਾਅਦ ਤੇ, ਪਤਾ ਨਹੀਂ।
ਵੇ। ਕਿਉਂ ਗੱਲ ਬੁਲਾਉਂਦੇ ਨੇ? ਕੀ ਗੱਲ ਹੈ, ਨਾਰਾਜ਼ ਹੋ ਜਾਂਦੇ ਆ ਤਾਂ ਨਹੀਂ ਬੁਲਾਉਂਦੇ?
ਹਾਂ, ਬੁਲਾਉਂਦੇ ਨਹੀਂ, ਤੇਰੇ ਨਾਲ ਵੇਖ ਲੈਂਦੇ ਨੇ।
ਕੋਈ ਨਹੀਂ ਹੈ, ਸਹਿ ਨਾ ਬੁਲਾਉਣ ਲੱਗ ਜਾਣਗੇ।
ਪਾਣੀ ਖੜਾ ਵੇਖ ਆ ਵੇ।
ਕਿੱਥੇ? ਹਾਂ, ਆਹ ਦੇਖੋ ਜੀ ਪਾਣੀ ਕਿੰਨਾ ਖੜਾ ਆ। ਸਾਨੂੰ ਡਰ ਹੈਗਾ ਜੀ ਪਹਿਲੇ ਗੇੜੇ ਦਾ, ਪਹਿਲਾ ਗੇੜਾ ਸਹੀ ਲੱਗਦਾ ਤੇ ਮਸ਼ੀਨ ਨਹੀਂ ਫਸਦੀ ਕਿਤੇ ਵੀ। ਬਾਕੀ ਮੂੰਗੀ ਮੰਗੀ ਮਿਹਨਤੀ ਇਹਨਾਂ ਨੇ ਥੋੜੀ ਜੀ। ਇੱਧਰ ਕੜ ਕੋ ਨਹੀਂ ਗਾ ਜ਼ਮੀਨ ਦਾ ਇਸ ਪਾਸੇ, ਇੱਧਰ ਮਸ਼ੀਨ ਥੋੜੀ ਜ਼ਿਆਦਾ ਫਸਦੀ ਆ ਹਨਾ, ਫਸਦੀ ਹੈ ਨਾ। ਤੇ ਤੁਹਾਨੂੰ ਇੱਕ ਦਿਖਾਵਾਂਗੇ ਜੀ ਤਜਰਬਾ। ਇੱਥੇ ਤਕਰੀਬਨ ਸੇਮ ਚੱਲੀ ਹੋਈ ਆ ਸਾਡੇ, ਪਾਣੀ ਦੀ ਸੇਮ ਚੱਲ ਰਹੀ ਆ ਵਿੱਚ ਵਿੱਚ। ਤੇ ਆਹ ਦੇਖੋ ਚਿੱਕੜ ਦੇ ਅੱਜ ਪਾਣੀ ਪੂਰਾ ਖੜਾ ਆ। ਹੁਣ ਦੇਖ ਕਿੰਨੀ ਲੀ ਬੈਠੀ ਆ।
ਤੇ ਅਗਾਂਹ ਕਿਉਂ ਨੀ ਜਾਂਦੇ ਪਏ? ਡਰ ਡਰ ਲੱਗਦਾ ਨੇ? ਕਿਉਂ ਨਹੀਂ ਜਾਂਦੇ?
ਜਾਣਗੇ ਜਾਣਗੇ।
ਜਾਣਗੇ ਤੇ ਗੇੜਾ ਨਾਲ ਛੱਡਾਂ ਨੇ, ਵੇਖੀਏ ਚੱਲ ਕੇ ਕੀ ਹਿਸਾਬ ਕਿਤਾਬ ਹੈ ਉੱਥੇ ਉਹਦੇ ਕਾਰਨ।
ਉਹ ਮੋਢ ਹੀ ਮੋਢ ਉਹ ਬੈਠਾ ਉਹ ਕੱਟ ਮਾਰਨਾ ਹਰ ਮਸ਼ੀਨ ਚਾਰ ਪਰ
ਹਾਂ, ਹੁਣ ਗੇੜਾ ਇਧਰੋਂ ਲਿਆਣਗੇ, ਇੰਨਾ ਕੁ ਮਿੱਧ ਗਿਆ ਥੋੜੀ ਜਿਹੀ, ਚਲੋ ਇੰਨੀ ਤਾਂ ਕੁਛ ਨਹੀਂ ਹੁੰਦਾ। ਉਹਨੇ ਇੰਨਾ ਹੌਲਾ ਵੀ ਵੱਢੀ ਗਈ ਮੇਰੀ।
ਖਾਣਾ ਕੋਈ ਟੈਨਸ਼ਨ ਨਹੀਂ ਨਾ।
ਹਾਂ ਹਾਂ, ਉਹਨਾਂ ਨਾਲ ਕੋਈ ਨਹੀਂ, ਕੋਈ ਚੱਕਰ ਨਹੀਂ, ਇੰਨੇ ਦਾ ਕੁਛ ਨਹੀਂ ਹੁੰਦਾ, ਕਿਉਂਕਿ ਇਹਨੇ ਪਿੱਛੋਂ ਦੀ ਸਾਰੀ ਮੂੰਗੀ ਵੱਢਦੀ ਆਪਾਂ। ਇੱਥੇ ਟਰੈਕਟਰ ਤਾਂ ਨਹੀਂ ਚੱਲ ਸਕਦਾ, ਚੱਲ ਜਾਏਗਾ?
ਖੁਦ ਖੁਦ ਹੀ ਕਰੇਦਾ।
ਨਹੀਂ ਚੱਲਣਾ ਹਨਾ। ਆ ਨਾਲ ਨਾਲ ਗੇੜਾ ਰਹਿ ਗਿਆ। ਬੰਦਾ ਨਾ ਕਿੱਥੇ ਆ?
ਉਹ ਕਰੇ ਮੁੰਗੀ ਕਾੜੇ ਕਰਦਾ ਜਾਵੇ।
ਹੈਗਾ ਫਰਕ ਜ਼ਮੀਨ ਦਾ ਇਸ ਪਾਸੇ ਨੂੰ, ਬਾਕੀ ਉਧਰ ਸਹੀ ਆ। ਆ ਨਾਲ ਨਾਲ ਆਹ ਗੇੜੇ ਹੁਣ ਦੇਖਾਂਗੇ, ਬਾਅਦ ਚ ਲਾਵਾਂਗੇ ਲਾਏ ਤਾਂ ਇੰਨੇ ਕੁ।
ਆ ਨਾਲ ਨਾਲ ਇਹ ਲੋੜ ਹੀ ਨਹੀਂ, ਇਹ ਹੜਦਾਣਾ ਨੇ।
ਹੂੰ ਹਾਂ, ਕਿਹੜੇ ਵਾਲਾ?
ਹਾਂ
ਇਹ ਥੋੜਾ ਲਾਣਾ ਉਹ ਜਿਹੜਾ ਗਾ ਉਹਨੇ ਕੋ ਰਹਿ ਗਿਆ।
ਉਹ ਤਾਂ ਛਡਾਣਾ ਪਇਆ ਤਾਂ ਹੈ ਹੀ, ਉਹ ਮੋਢੇ ਹੀ ਨਾ ਤਾਂ ਵੱਲੋਂ
ਅੱਛਾ, ਉਹਦੇ ਕਾਰਨ ਹੂੰ ਪਾਣੀ ਇੰਨਾ ਨਾ ਕਿਵੇਂ ਨੱਚਦਾ ਹੀ ਫਿਰਦਾ ਵਿੱਚ।
ਤੇ ਕੱਟ ਮਾਰਦੇ ਸੀ ਮਸ਼ੀਨ ਫਿਰ ਪਿਆ ਤਾਂ ਪਾਣੀ ਨਾਲ ਅੱਧਾ ਨਹਿਰ ਤੇ ਨਾਲ ਕਿਨਾਰੇ ਤੇ ਮਸ਼ੀਨ ਚੱਲਦੀ ਪਈ, ਪਾਣੀ ਫੁੱਲ ਏ, ਚਿੱਕੜ ਖੋਬਾ ਫੁੱਲ ਏ, ਮਸ਼ੀਨ ਫਿਰ ਵੀ ਤੁਰੀ ਫਿਰਦੀ ਏ।
ਇਹ ਯਾਰ ਹਾਂ, ਇਹ ਰੱਬ ਉੱਪਰ ਵਾਲੇ ਵਾਸਤੇ ਜੋ ਉਹਨੇ ਕਰਨਾ ਉਹਨੇ ਉਹ ਹੀ ਕਰਨਾ।
ਇਹ ਵੀ ਆਪਣੇ ਤੇ ਗੋਣ ਇੱਕ। ਹਾਂ
ਜਿੱਥੇ ਬੰਦੇ ਉਹਨੇ ਰੱਖਣਾ ਉੱਥੇ ਰੱਖਣਾ। ਤੇ ਬੰਦਾ ਤਾਂ ਬਹੁਤ ਕੁਝ ਕਹਿੰਦਾ, ਮੈਂ ਆਹ ਕਰ ਦੂੰਗਾ, ਉਹ ਕਰ ਦੂੰਗਾ।
ਸਹੀ ਗੱਲ ਏ।
ਸਹੀ ਗੱਲ ਹੈ ਨਹੀਂ?
ਤੇ ਆ ਬਾਕੀ ਤੂੰ ਵਿਖਾ ਦੇ ਵੇਖ ਵਿੱਚ ਕੀ ਹਾਲ ਤੇ।
ਹਾਂ, ਹਾਲ ਤਾਂ ਬਹੁਤ ਹੋਇਆ ਪਿਆ ਮਾੜਾ, ਬਾਕੀ ਆਪਣਾ ਚੱਲ ਹੀ ਗਿਆ ਸਮਝ ਲੈ ਵੀ ਆਪਾਂ ਨੂੰ ਮਿਹਨਤ ਪੱਲੇ ਪੈ ਗਈ।
ਹਾਂ
ਬੰਦੇ ਹੀ ਬਹੁਤ ਵਧੀਆ ਨੇ ਜਿਹਨਾਂ ਦੇ ਵੱਢਣ ਆਏ ਨਾ, ਇੰਨੇ ਇੰਨੇ ਬੰਦੇ ਵਧੀਆ ਜੀ ਕਿ ਕਹਿੰਦੇ ਬਾਈ ਸਾਡੀ ਫਸਲ ਵੀ ਤੂੰ ਵੱਢੀ ਝੋਨਾ ਆਂਦੇ ਸੀ ਨਾ, ਕੀ ਆਂਦੇ ਸੀ?
ਬੰਦੇ ਇੱਕ ਨੰਬਰ। ਹਾਂ ਬਿਲਕੁਲ ਸੀਸਾ ਫਿਰ ਉਹ ਆਂਦੇ ਨੇ ਬਈ ਨੰਦਾ ਵੀ ਵਧੀਆ ਤੁਸੀਂ ਮੂੰਗੀ ਵੱਢੀ ਦੇ ਵੀ ਮਤਲਬ ਦੋਨਾਂ ਤੇ ਵੱਢਣਾ ਵੇ।
ਹਾਂ, ਵੀ ਝੋਨਾ ਵੀ ਤੁਸੀਂ ਵੱਢਣਾ, ਕਣਕ ਵੀ ਤੁਸੀਂ ਵੱਢਣੀ ਆ।
ਬਾਪੂ ਬੇਫਿਕਰਾ ਬੈਠਾ ਨੇ,
ਹਾਂ, ਅਗਲੇ ਨੂੰ ਕੁਝ ਦੱਸਿਆ ਤਾਂ ਅਗਲਾ ਆਂਦਾ ਵੀ ਠੀਕ
ਆਪਾਂ ਆਖਿਆ ਵੇਖ ਨਾ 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 ਲੋੜ ਹੀ ਨਹੀਂ।
ਹਾਂ। ਆਹੋ, ਅਸੀਂ ਆਖਿਆ ਮਗਰ ਵੇਖ ਲਓ ਆਪਦਾ ਇੱਕ ਵਾਰੀ, ਉਹ ਆਂਦੇ ਟੈਨਸ਼ਨ ਹੀ ਨਹੀਂ ਗਈ ਮਗਰ ਵੇਖਣ ਦੀ।
ਆਪੇ ਆਖਿਆ ਬਾਪੂ ਵੇਖ। ਹਾਂ
ਬਾਕੀ ਜੇ ਪੱਠੇ ਬੀਜਤੇ ਨੇ ਯਾਰ ਇਹਨਾਂ ਨੇ,
ਪੱਠੇ ਬਾਪੂ ਆਖੀ ਨਾ ਡਰੈਲ ਚ ਆਏ ਨੇ।
ਇਹਨਾਂ ਪਰ ਚਟਾੜ ਹੀ ਉਧਰੋਂ ਕੀਤਾ ਨਾ ਉਹ ਪਾਸੋਂ।
ਨਹੀਂ ਆਂਦਾ ਫੜ ਲੈਣੇ ਵਿੱਚੋਂ ਵਿੱਚ ਬਾਹਰ ਲੈਣੇ ਸਾਰਿਆਂ ਦੇ ਐਵੇਂ ਹੀ ਉਹ ਹੈ।
ਹਾਂ, ਹਾਰੇ ਚ ਹੀ ਇੰਨਾ ਵੀ ਕਿਹੜੇ ਹਿਸਾਬ ਨਾਲ ਆ ਗਿਆ। ਬਾਕੀ ਸਾਹਮਣੇ ਟਰੈਕਟਰ ਆ ਰਿਹਾ, ਟਰੈਕਟਰ ਦੇਖ ਲਓ, ਟਰੈਕਟਰ ਨਹੀਂ ਤੁਰ ਰਿਹਾ ਤੇ ਕੰਬਾਈਨ ਵੱਢ ਰਹੀ ਹੈ। ਇਹ ਟਰੈਕਟਰ ਨਹੀਂ ਤੁਰ ਰਿਹਾ ਤੇ ਕੰਬਾਈਨ ਚੱਲ ਰਹੀ ਹੈ, ਕੀ ਹਿਸਾਬ ਕਿਤਾਬ ਏ? ਹਾਂ, ਇਹ ਕੀ ਚੱਕਰ ਹੈ? ਇਹ ਟਰੈਕਟਰ ਤਾਂ ਤੁਰ ਨਹੀਂ ਰਿਹਾ।
ਉਹ ਵਜਨ ਨਾਲ ਮਿੱਟੀ ਪਾਸੇ ਕਰੀ ਆਉਂਦੀ ਨਾ।
ਅੱਛਾ, ਇਹ ਟਰੈਕਟਰ ਦਾ ਵਜਨ ਘੱਟ ਏ, ਡਰਾਈਵਰ ਦਾ ਹੜ ਵੀ ਲੱਗਦਾ। ਬਾਕੀ ਟਾਇਰ ਘੱਟ ਨੇ ਟਰੈਕਟਰ ਦੇ ਹਨਾ, ਟਾਇਰਾਂ ਕਰਕੇ ਮਾਰ ਖਾਧੀ ਜਾਂਦਾ। ਇਹਨੂੰ ਜਾ ਕੇ ਪਤਲੀ ਪਾਣੀ ਕਰਦਾ ਇਹ।
ਨਹੀਂ ਭੇਜਦੇ ਨਾਲ।
ਆਪਾਂ ਆਏ ਉਦੋਂ ਨਾ ਬੜਾ ਇੰਨਾ ਧੂੰਆਂ ਤਾਂ ਮਾਰਦਾ ਸੀ, ਪਰਾਂ ਪਤਾ ਨੀ ਗਿੱਲਾ ਹੈ। ਇੱਧਰ ਸੱਟ ਜਾਂ ਥਾਂ ਹਨਾ, ਇੱਧਰ ਨਹੀਂ ਮਾਰਦਾ। ਅਬ ਇੱਧਰ ਸਹੀ ਚੱਲਦਾ ਹੈ।
ਉਹ ਫਿਰ ਗੁੱਸਾ ਹੀ ਬਹੁਤ ਮਾਰਦੇ ਰਹਿਣਾ, ਗੁੱਸਾ ਹੀ ਬਹੁਤ ਮਾਰਦੇ ਰਹਿੰਦੇ ਬਾਬਾ ਸਾਹਿਬ।
ਕੌਣ, ਕਿਵੇਂ?
ਆਂਦਾ ਬਾਬੇ ਕਾ ਗੱਲਾਂ ਹੁਣ ਤੂੰ ਲਾ ਮੱਠੀ ਚਲਾ ਜਾਂਦੇ ਆਈ ਆਈ ਵਾਰਾ ਹੈ।
ਆਹ ਤਾਂ ਮਾਰਦਾ ਸੀ ਉਹ ਤਾਂ ਐਵੇਂ ਜੋੜਿਆ ਵਾਲਾ ਸੀ ਕਿ
ਆਂਦਾ ਬਾਬਾ ਯਾਰ ਪੀ ਤੇ ਤੇਰਾ ਲੱਗਦਾ ਹੈ।
ਆਖਿਆ ਤਾਂ ਸੀ ਹਜ਼ਾਰ ਰੁਪਏ ਲੈਂਦਾ ਸੀ। ਆਂਦਾ ਨਹੀਂ ਫੇਰ ਨਹੀਂ, ਫਿਰ ਲਾ ਦੇ ਯਾਰ ਵਾਲੀ ਹੈਗਾ ਉਹ। ਆਂਦਾ ਪੰਜ ਕੁ ਵਾਲਾ ਹੈਗਾ। ਕੀ ਆਂਦਾ?
ਆਂਦੇ ਯਾਰ ਕੰਮ ਛੱਡੋ ਵੀੜੇ ਵਾਲਾ
ਆਹ ਇਹ ਨਹੀਂ, ਇਹ ਨਾਲ ਵੱਲ ਸਿੱਖਦਾ ਫਿਰਦਾ ਕਿ ਗਾਣੇ ਵਾਸਤੇ ਰੱਖਿਆ ਇਹ?
ਹੈ।
ਗਾਣਾ ਵਾਸਤੇ ਕਿ ਵੱਲ ਵੁੱਲ ਸਿੱਖਦਾ ਹੈ?
ਗਾਣੇ ਤੇ ਵਾਲੇ ਸਿੱਖਦਾ ਹੈ, ਵਾਲੇ ਸਿੱਖਣਾ ਹੈ
ਹੁਣ ਨੱਚੇਗਾ ਨਾ ਤੂੰ?
ਇਹਨਾਂ।